ਦਖਲ ਨਹੀਂ ਹੈਗਾ।
ਮੈਂ ਸਮੁੱਚੀ ਸੰਗਤ ਨੂੰ ਬੇਨਤੀ ਕਰਦਾ ਵੀ ਇਹਨੂੰ ਆਪਦੇ ਸਾਰੀ ਸੰਗਤ ਨੂੰ ਆਪਣਾ ਪ੍ਰਵਾਨ ਕਰਨਾ ਤਾਂ ਜੋ ਆਪਣਾ ਕੰਮ ਸਹੀ ਤਰੀਕੇ ਚੱਲ ਸਕੇ। ਜਤਿੰਦਰ ਸਿੰਘ ਵਿੱਕੀ ਬਾਜਵਾ, ਜੱਗੀ ਨੰਦਗੜ੍ਹ, ਦੀਪ ਕੰਗਨਾ, ਗੁਰਪ੍ਰੀਤ ਬਾਲਦਾ, ਮਹਿੰਦਰ ਘਰਾਚੋਂ। ਇਹਨਾਂ ਦੀ ਇਹ ਪੰਜ ਮੈਂਬਰੀ ਕਮੇਟੀ ਬਣਾਈ ਹੈ। ਸਮੁੱਚੇ ਨਗਰ ਦਾ, ਸਮੁੱਚੀ ਆਪਰੇਟਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ।
ਸੋ ਇੱਥੇ ਇਹਦੀ ਜਿਹੜੀ ਚੋਣ ਦੇ ਵਿੱਚ ਉਹਨਾਂ ਨੇ ਵਿੱਕੀ ਬਾਜਵਾ ਜੀ ਨੂੰ ਕਿਉਂ ਚੁਣਿਆ ਜਾਂ ਮਨਜੀਤ ਸਿੰਘ ਕਾਕਾ ਜੀ ਨੂੰ ਕਿਉਂ ਨਹੀਂ ਚੁਣਿਆ, ਇਹਦਾ ਜਵਾਬ ਆ ਜਿਹੜਾ ਉਹ ਬੈਟਰ ਜਿਹੜਾ ਦੇ ਸਕਦੇ ਨੇ। ਔਰ ਇੱਕ ਗੱਲ ਹੋਰ ਮੈਂ ਐਡ ਕਰ ਦਵਾਂ ਕਿ ਭਵਾਨੀਗੜ੍ਹ ਜਿਹੜੀ ਟਰੱਕ ਯੂਨੀਅਨ ਆ, ਇਹਦਾ ਇੱਥੇ ਜਿਹੜਾ ਸਾਡੇ ਲੋਕਾਂ ਦਾ ਜਿਹੜਾ ਭਾਈਚਾਰਾ ਹੈਗਾ, ਚਾਹੇ ਕੋਈ ਕਿਸੇ ਪਾਰਟੀ ਦੇ ਵਿੱਚ ਹੈਗਾ, ਚਾਹੇ ਕਿਸੇ ਅਹੁਦੇ ਦੇ ਉੱਤੇ ਵੀ ਹੈਗਾ, ਪਰ ਉਹ ਲੋਕ ਨੇ ਜਿਹੜੇ ਜਦੋਂ ਯੂਨੀਅਨ ਦੀ ਗੱਲ ਆਉਂਦੀ ਹੈ, ਜਦੋਂ ਲੋਕਾਂ ਦੇ ਰੁਜ਼ਗਾਰ ਦੀ ਗੱਲ ਆਉਂਦੀ ਆ, ਜਦੋਂ ਇੱਕ ਭਾਈਚਾਰੇ ਦੀ ਗੱਲ ਆਉਂਦੀ ਆ, ਤਾਂ ਉਹ ਸਾਰੇ ਆਪਣੀਆਂ ਆਪਣੀਆਂ ਪਾਰਟੀਆਂ ਪਿੱਛੇ ਛੱਡ ਕੇ ਯੂਨੀਅਨ ਨੂੰ ਐਜ਼ ਅ ਰੁਜ਼ਗਾਰ ਮੰਨ ਕੇ ਉੱਥੇ ਉਹਦੀ ਕਮੇਟੀ ਦੀ ਚੋਣ ਕਰਦੇ ਨੇ, ਤਾਂ ਜੋ ਉਹ ਕਮੇਟੀ ਹੈ ਜਿਹੜੀ ਉਹਨੂੰ ਸਮੇਂ ਦੇ ਹਿਸਾਬ ਨਾਲ ਜਿਹੜੀ ਉਹਨੂੰ ਚਲਾ ਸਕੇ, ਜਿਹੜੀਆਂ ਕੋਈ ਮੁਸ਼ਕਲਾਂ, ਕੋਈ ਦਿੱਕਤ ਆਉਂਦੀਆਂ ਨੇ, ਉਹਨਾਂ ਦਾ ਜਿਹੜਾ ਉਹਨੂੰ ਹੱਲ ਕਰ ਸਕੇ।